ਅੱਜ ਆਪਾਂ ਡੱਬੀ ਤਿੰਨ ਦਾ, ਯਾਨੀ ਕਿ ਪ੍ਰਸ਼ਨ ਨੰਬਰ ਤੀਜੇ ਦਾ ਤੀਜਾ ਕੁਐਸਚਨ ਕਰਾਂਗੇ। ਤੀਜਾ ਕੁਐਸਚਨ ਕੀ ਹੈ ਆਪਣੇ ਕੋਲ? ਇੱਕ ਕ੍ਰਿਕਟ ਟੀਮ ਦੇ ਕੋਚ ਨੇ ਸੱਤ ਬੱਲੇ ਅਤੇ ਛੇ ਗੇਂਦਾਂ ਅਠੱਤੀ ਸੌ ਰੁਪਏ ਵਿੱਚ ਖਰੀਦੀਆਂ ਤੇ ਬਾਅਦ ਵਿੱਚ ਉਸਨੇ ਤਿੰਨ ਬੱਲੇ, ਪੰਜ ਗੇਂਦਾਂ ਸਤਾਰਾਂ ਸੌ ਪੰਜਾਹ ਰੁਪਏ ਵਿੱਚ ਖਰੀਦੀਆਂ। ਤਾਂ ਆਪਾਂ ਨੇ ਦੱਸਣਾ ਹੈ ਹਰ ਇੱਕ ਬੱਲੇ ਅਤੇ ਗੇਂਦ ਦਾ ਮੁੱਲ ਕਿੰਨਾ ਹੋਵੇਗਾ। ਤਾਂ ਆਪਾਂ ਕੁਐਸਚਨ ਨੰਬਰ ਤੀਜੇ ਦਾ ਪਹਿਲਾਂ ਮੰਨ ਲਾਂਗੇ, ਮੰਨ ਲਓ ਇੱਕ ਬੱਲੇ ਦਾ ਮੁੱਲ, ਇੱਕ ਬੱਲੇ ਦਾ ਮੁੱਲ x ਰੁਪਏ, ਕਿੰਨਾ ਮੰਨ ਲਿਆ? X ਰੁਪਏ। ਇਸੇ ਤਰ੍ਹਾਂ ਆਪਾਂ ਮੰਨ ਲਾਂਗੇ ਇੱਕ ਗੇਂਦ ਦਾ, ਇੱਕ ਗੇਂਦ ਦਾ ਮੁੱਲ ਉਹ ਆਪਾਂ ਕਿੰਨਾ ਮੰਨ ਲਿਆ? ਬਾਈ ਰੁਪਏ। ਇਹ ਇੱਕ ਦਾ ਹੈ। ਜਿਵੇਂ ਇੱਕ ਪੈਨ ਦਾ ਮੁੱਲ ਪੰਜ ਰੁਪਏ ਹੈ ਤਾਂ ਪੰਜ ਪੈਨ ਦਾ ਮੁੱਲ ਕਿੰਨਾ ਹੋ ਜਾਊਗਾ? ਪੱਚੀ, ਯਾਨੀ ਕਿ ਆਪਾਂ ਗੁਣਾ ਕਰ ਦਿੰਦੇ ਹਾਂ। ਇਸੇ ਤਰ੍ਹਾਂ ਆਪਣੇ ਕੋਲ ਸੱਤ ਬੱਲੇ ਨੇ। ਪ੍ਰਸ਼ਨ ਅਨੁਸਾਰ, ਪ੍ਰਸ਼ਨ ਅਨੁਸਾਰ ਕੋਚ ਨੇ ਸੱਤ ਬੱਲੇ ਅਤੇ ਛੇ ਗੇਂਦਾਂ, ਤਾਂ ਇੱਕ ਬੱਲੇ ਦਾ ਮੁੱਲ x ਰੁਪਏ ਹੈ, ਤਾਂ ਸੱਤ ਬੱਲਿਆਂ ਦਾ ਮੁੱਲ ਕਿੰਨਾ ਹੋ ਜਾਊਗਾ? ਸੱਤ x ਰੁਪਏ। ਪਲੱਸ ਉਹਨੇ ਹੋਰ ਕੀ ਖਰੀਦਿਆ ਨਾਲ? ਛੇ ਗੇਂਦਾਂ ਖਰੀਦੀਆਂ ਨੇ, ਤਾਂ ਛੇ ਗੇਂਦਾਂ ਦਾ ਮੁੱਲ ਕਿੰਨਾ ਹੋ ਜਾਊਗਾ? ਛੇ ਬਾਈ ਰੁਪਏ। ਯਾਨੀ ਕਿ ਇਹ ਬੱਲੇ ਦਾ ਮੁੱਲ ਆ ਗਿਆ, ਇਹ ਗੇਂਦ ਦਾ ਮੁੱਲ ਹੋ ਗਿਆ। ਦੋਨਾਂ ਦੇ ਪੈਸੇ ਬਣ ਗਏ। ਕਿੰਨੇ ਪੈਸੇ ਬਣ ਗਏ ਜੀ? ਅਠੱਤੀ ਸੌ ਰੁਪਿਆ। ਫਿਰ ਫਿਰ ਕਿੰਨੇ ਬੱਲੇ ਖਰੀਦੇ? ਤਿੰਨ ਬੱਲੇ ਖਰੀਦੇ, ਤਿੰਨ ਐਕਸ ਰੁਪਏ। ਗੇਂਦਾਂ ਕਿੰਨੀਆਂ ਖਰੀਦੀਆਂ? ਪੰਜ। ਤੇ ਪੈਸੇ ਕਿੰਨੇ ਬਣ ਗਏ? ਸਤਾਰਾਂ ਸੌ ਪੰਜਾਹ ਰੁਪਏ, ਸਤਾਰਾਂ ਸੌ ਪੰਜਾਹ ਰੁਪਏ। ਤਾਂ ਇਹ ਸੀ ਆਪਣੀ ਇਕੁਏਸ਼ਨ ਜਿਹੜੀ ਕਿ ਬਣਾਣੀ ਸੀ, ਬਹੁਤ ਸੌਖੀ ਸੀ, ਸਿਰਫ x ਅਤੇ y ਮੰਨਣਾ ਸੀ। ਹੁਣ ਆਪਾਂ ਇਹਨੂੰ ਉਹੀ ਵਿਧੀ ਰਾਹੀਂ ਇਹਨੂੰ ਆਪਾਂ ਫਸਟ ਇਕੁਏਸ਼ਨ ਮੰਨ ਲਾਂਗੇ, ਇਹਨੂੰ ਆਪਾਂ ਸੈਕੰਡ ਇਕੁਏਸ਼ਨ ਮੰਨ ਲਾਂਗੇ। ਤਾਂ ਪਹਿਲਾਂ ਆਪਾਂ ਕਿਸੇ ਇੱਕ ਚੋਂ x ਦਾ ਮੁੱਲ ਕੱਢਾਂਗੇ ਤੇ ਦੂਜੀ ਚ ਪੁੱਟ ਕਰ ਦਾਂਗੇ, ਯਾਨੀ ਕਿ ਭਰ ਦਾਂਗੇ। ਤਾਂ ਸੌਖਾ ਕਿਹਦੇ ਵਿੱਚੋਂ ਨਿਕਲੂਗਾ? ਆਪਾਂ ਦੂਜੀ ਇਕੁਏਸ਼ਨ ਚੋਂ ਕੱਢ ਲੈਂਦੇ ਹਾਂ, ਠੀਕ ਹੈ। ਤਾਂ ਤਿੰਨ x ਬਰਾਬਰ ਹੈ ਸਤਾਰਾਂ ਸੌ ਪੰਜਾਹ ਮਾਈਨਸ ਪੰਜ y, ਤੇ x ਦਾ ਮੁੱਲ ਕਿੰਨਾ ਆ ਗਿਆ? ਸਤਾਰਾਂ ਸੌ ਪੰਜਾਹ ਮਾਈਨਸ ਪੰਜ y divide ਬਾਈ ਤਿੰਨ। ਇਹ x ਦਾ ਮੁੱਲ ਆ ਗਿਆ। ਇਸ x ਦੇ ਮੁੱਲ ਨੂੰ ਆਪਾਂ ਫਸਟ ਚ ਕੀ ਕਰ ਦਾਂਗੇ? ਪੁੱਟ ਕਰ ਦਾਂਗੇ। ਤਾਂ ਸਮੀਕਰਨ ਇੱਕ ਵਿੱਚ ਭਰਨ ਤੇ, ਇੱਕ ਵਿੱਚ ਭਰਨ ਤੇ, ਸਮੀਕਰਨ ਇੱਕ ਵਿੱਚ ਭਰਨ ਤੇ, ਜਦੋਂ ਆਪਾਂ ਸਮੀਕਰਨ ਇੱਕ ਵਿੱਚ ਭਰਾਂਗੇ ਤਾਂ ਆਪਣੇ ਕੋਲ ਇਕੁਏਸ਼ਨ ਕੀ ਬਣੂਗੀ? ਸੱਤ ਸਤਾਰਾਂ ਸੌ ਪੰਜਾਹ ਮਾਈਨਸ ਪੰਜ y upon three plus ਛੇ y ਬਰਾਬਰ ਹੈ ਅਠੱਤੀ ਸੌ। ਦੇਖੋ, ਤਿੰਨ ਤੇ ਸੱਤ ਆਪਸ ਚ ਨਹੀਂ ਕੱਟ ਰਹੇ, ਸਿੰਪਲ ਮਲਟੀਪਲਾਈ ਹੋਊਗੀ। ਪਹਿਲਾਂ ਆਪਾਂ ਉੱਪਰਲੇ ਨੂੰ ਉੱਪਰਲੇ ਨਾਲ ਕੀ ਕਰ ਦਿੰਦੇ ਆ? ਮਲਟੀਪਲਾਈ ਕਰ ਦਿੰਦੇ ਆ। ਤਾਂ ਸੱਤ ਨੂੰ ਜਦੋਂ ਅੰਦਰ ਮਲਟੀਪਲਾਈ ਕਰਾਂਗੇ, ਸੱਤ ਜ਼ੀਰੋ ਜ਼ੀਰੋ, ਸੱਤ ਪੰਜ ਪੈਂਤੀ, ਤਿੰਨ ਆ ਗਿਆ ਹਾਸਲ, ਸੱਤ ਸੱਤ ਉਣੰਜਾ ਤੇ ਤਿੰਨ ਬਵੰਜਾ, ਪੰਜ ਆ ਗਿਆ ਹਾਸਲ, ਸੱਤ ਤੇ ਪੰਜ ਬਾਰਾਂ, ਫਿਰ ਸੱਤ ਪੰਜ ਪੈਂਤੀ, ਨੀਚੇ ਕਿੰਨਾ ਹੈ ਆਪਣੇ ਕੋਲ? ਤਿੰਨ, ਪਲੱਸ ਛੇ ਬਾਈ, ਜੇ ਨੀਚੇ ਨਾ ਹੋਵੇ ਕੁਝ ਇੱਕ ਲਾ ਲੈਂਦਾ, ਤੇ ਬਰਾਬਰ ਹੈ ਅਠੱਤੀ ਸੌ। ਸਿੰਪਲ ਇਹਦੇ ਵਿੱਚ ਮਲਟੀਪਲੀਕੇਸ਼ਨ ਹੀ ਹੁੰਦੀ ਹੈ, ਜ਼ਿਆਦਾ ਕੁਝ ਨਹੀਂ ਹੁੰਦਾ ਹੈਗਾ। ਤਾਂ ਹੁਣ ਆਪਾਂ ਨੇ ਤਿੰਨ ਐਲਸੀਐਮ ਆ ਜਾਊਗਾ ਤਾਂ ਕੀ ਬਣ ਜਾਊਗਾ? ਬਾਰਾਂ ਸੌ, ਬਾਰਾਂ ਹਜ਼ਾਰ ਦੋ ਸੌ ਪੰਜਾਹ ਰੁਪਏ, ਪੈਂਤੀ ਬਾਈ ਤਿੰਨ ਛਿਕੇ ਅਠਾਰਾਂ ਬਾਈ ਤਿੰਨ, ਉਧਰ ਆ ਕੇ ਜਿਹੜਾ ਇੱਧਰਲਾ ਤਿੰਨ ਹੈ ਉਧਰ ਆ ਕਾਹਦਾ ਹੋ ਜਾਊਗਾ? ਮਲਟੀਪਲਾਈ ਦਾ ਹੋ ਜਾਊਗਾ। ਤਾਂ ਜ਼ੀਰੋ ਜ਼ੀਰੋ ਤਿੰਨ ਅੱਠ ਚੌਵੀ, ਤਿੰਨ ਤੀਹ ਨੌ ਤੇ ਦੋ ਗਿਆਰਾਂ। ਦੇਖੋ ਜੀ, ਹੁਣ ਘਟਾ ਕਰਾਂਗੇ, ਨੂਮੈਰੀਕਲ ਸੰਖਿਆ ਇੱਕ ਪਾਸੇ ਦੂਜੀ ਇੱਕ ਪਾਸੇ, ਤਾਂ ਸਤਾਰਾਂ ਆ ਗਿਆ ਮਾਈਨਸ ਦਾ ਸਤਾਰਾਂ ਬਾਈ ਗਿਆਰਾਂ ਚਾਰ ਸੌ ਮਾਈਨਸ ਬਾਰਾਂ ਹਜ਼ਾਰ, ਓ ਹਾਂ ਬਾਰਾਂ ਹਜ਼ਾਰ ਦੋ ਸੌ ਪੰਜਾਹ, ਤਾਂ ਕਿੰਨਾ ਆ ਜਾਊਗਾ? ਜ਼ੀਰੋ ਪੰਜ ਜ਼ੀਰੋ ਕੱਢੀ ਜ਼ੀਰੋ, ਬਾਰਾਂ ਚੋਂ ਚਾਰ ਕੱਢੇ ਅੱਠ, ਤੇ ਗਿਆਰਾਂ ਚੋਂ ਇੱਕ ਕੱਢਿਆ, ਯਾਨੀ ਕਿ ਇੱਕ ਚੋਂ ਇੱਕ ਕੱਢਿਆ ਜ਼ੀਰੋ, ਇੱਕ ਚੋਂ ਕੱਢਿਆ ਜ਼ੀਰੋ, ਫਿਰ ਅੱਠ ਸੌ ਪੰਜਾਹ ਆ ਗਿਆ। ਕਿੰਨਾ ਆ ਗਿਆ ਘਟਾ ਕਰਕੇ? ਅੱਠ ਸੌ ਪੰਜਾਹ, ਤੇ ਮਾਈਨਸ ਦਾ ਆਊਗਾ ਕਿਉਂਕਿ ਇਹ ਵੱਡਾ ਹੈਗਾ। ਤਾਂ y ਕਿੰਨਾ ਆ ਗਿਆ? ਮਾਈਨਸ ਦਾ ਅੱਠ ਸੌ ਪੰਜਾਹ ਡਿਵਾਈਡ ਬਾਈ ਮਾਈਨਸ ਦਾ ਸਤਾਰਾਂ, ਤਾਂ y ਕਿੰਨਾ ਆ ਗਿਆ ਆਪਣੇ ਕੋਲ? ਪੰਜ ਪੰਜਾਹ, ਸਤਾਰਾਂ ਪੰਜ ਪਚਾਸੀ, y ਦਾ ਮੁੱਲ ਕਿੰਨਾ ਆ ਗਿਆ ਜੀ? ਪੰਜਾਹ। ਤੇ ਆਪਾਂ ਇਹਦੇ ਵਿੱਚ ਹੁਣ ਪੁੱਟ ਕਰ ਦਾਂਗੇ y ਦਾ ਮੁੱਲ, ਇਹਦੇ ਵਿੱਚ ਇਹ ਸਮੀਕਰਨ ਦੇ ਵਿੱਚ ਆਪਾਂ ਕੀ ਕਰ ਦਾਂਗੇ? ਪੁੱਟ ਕਰ ਦਾਂਗੇ। ਤਾਂ x ਕਿਹਦੇ ਬਰਾਬਰ ਕਿਹਦੇ ਬਰਾਬਰ ਆ ਜਾਊਗਾ? ਸਤਾਰਾਂ ਸੌ ਪੰਜਾਹ ਮਾਈਨਸ ਪੰਜ ਨੂੰ ਪੰਜਾਹ ਨਾਲ ਗੁਣਾ ਕਰੀ, ਪੰਜ ਪੰਜ ਪੱਚੀ, ਯਾਨੀ ਕਿ ਢਾਈ ਸੌ ਡਿਵਾਈਡ ਬਾਈ ਤਿੰਨ। ਦੇਖੋ ਦਿਖਣ ਲੱਗ ਰਿਹਾ ਹੈ, ਪੰਜਾਹ ਗਏ, ਸਤਾਰਾਂ ਸੌ ਚ ਦੋ ਸੌ ਗਿਆ, ਪੰਦਰਾਂ ਸੌ।
ਤਿੰਨ ਪੰਜ ਪੰਦਰਾਂ, x ਦਾ ਮੁੱਲ ਕਿੰਨਾ ਆ ਗਿਆ? ਪੰਜ ਸੌ ਰੁਪਏ ਜੀ। ਤਾਂ ਇੱਥੋਂ ਅਗਲੀ ਲਾਈਨ ਕੀ ਹੋ ਜੂਗੀ? ਆਪਾਂ ਨੇ ਇੱਕ ਬੱਲੇ ਦਾ ਮੁੱਲ ਕਿੰਨਾ ਆ ਗਿਆ ਜੀ? ਪੰਜ ਸੌ ਰੁਪਏ। ਇੱਕ ਗੇਂਦ ਦਾ ਮੁੱਲ ਕਿੰਨਾ ਆ ਗਿਆ ਜੀ? ਪੰਜਾਹ ਰੁਪਏ। ਇੱਕ ਬੱਲੇ ਦਾ ਮੁੱਲ ਕਿੰਨਾ ਆ ਗਿਆ? ਪੰਜ ਸੌ ਰੁਪਏ। ਇੱਕ ਗੇਂਦ ਦਾ ਮੁੱਲ ਕਿੰਨਾ ਆ ਗਿਆ? ਪੰਜਾਹ ਰੁਪਏ, ਕਿਉਂਕਿ ਗੇਂਦ ਦਾ ਮੁੱਲ ਕਿੰਨਾ ਸੀ? ਪੰਜਾਹ। ਤਾਂ ਇਹ ਸੀ ਆਪਣਾ ਕੁਐਸਚਨ ਨੰਬਰ ਤੀਜੀ ਡੱਬੀ ਦਾ ਤੀਜਾ ਕੁਐਸਚਨ, ਤੀਜੀ ਡੱਬੀ ਦਾ ਤੀਜਾ ਕੁਐਸਚਨ। ਇਹ ਤੋਂ ਬਾਅਦ ਆਪਾਂ ਚੌਥਾ ਕਰਦੇ ਹਾਂ। ਕੁਐਸਚਨ ਨੰਬਰ ਚੌਥਾ, ਇੱਕ ਸ਼ਹਿਰ ਵਿੱਚ ਟੈਕਸੀ ਕਿਰਾਏ ਵਿੱਚ ਨਿਸ਼ਚਿਤ ਕਿਰਾਏ ਤੋਂ ਇਲਾਵਾ ਤੈਅ ਕੀਤੀ ਗਈ ਦੂਰੀ ਦਾ ਕਿਰਾਇਆ ਵੀ ਸ਼ਾਮਲ ਹੈ। ਇੱਕ ਟੈਕਸੀ ਕਿਰਾਇਆ, ਉਹਦਾ ਤਾਂ ਜੇ ਇੱਕ ਵਾਰੀ ਬੈਠ ਕੇ ਫਿਕਸ ਕਿਰਾਇਆ ਹੈਗਾ, ਠੀਕ ਹੈ, ਫਿਰ ਉਹ ਜਿੰਨੇ ਕਿਲੋਮੀਟਰ ਦੀ ਦੂਰੀ ਤੈਅ ਕੀਤੀ ਜਾਊਗੀ ਉਹਦੇ ਹਿਸਾਬ ਨਾਲ ਵੀ ਕੀ ਲੱਗਣਗੇ? ਪੈਸੇ ਲੱਗਣਗੇ। ਤਾਂ ਕੀ ਹੋਇਆ, ਦਸ ਕਿਲੋਮੀਟਰ ਦੂਰੀ ਜਦੋਂ ਉਹਨੇ ਤੈਅ ਕਰ ਲਈ ਤਾਂ ਉਹ ਤੋਂ ਕਿੰਨਾ ਕਿਰਾਇਆ ਲਿਆ ਗਿਆ? ਇੱਕ ਸੌ ਪੰਜ ਰੁਪਏ। ਫਿਰ ਜੇ ਉਹਨੇ ਅਤੇ ਪੰਦਰਾਂ ਕਿਲੋਮੀਟਰ ਦੀ ਤੈਅ ਦੂਰੀ ਕਰਨ ਲਈ ਕਿੰਨੇ ਰੁਪਏ ਲਿੱਤੇ ਗਏ? ਇੱਕ ਸੌ ਪਚਵੰਜਾ ਰੁਪਏ। ਤਾਂ ਆਪਾਂ ਨੇ ਦੱਸਣਾ ਵੀ ਉਹ ਬੰਦੇ ਨੇ ਜਿਹੜਾ ਨਿਸ਼ਚਿਤ ਕਿਰਾਇਆ ਸੀ, ਯਾਨੀ ਕਿ ਫਿਕਸਡ ਚਾਰਜ ਸੀ, ਉਹ ਕਿੰਨਾ ਸੀ ਅਤੇ ਤੈਅ ਕੀਤੀ ਗਈ ਇੱਕ ਕਿਲੋਮੀਟਰ ਦੀ ਦੂਰੀ ਦਾ ਖਰਚਾ ਕਿੰਨਾ ਸੀ। ਇੱਕ ਵਿਅਕਤੀ ਨੂੰ ਪੱਚੀ ਕਿਲੋਮੀਟਰ ਦੂਰੀ ਤੈਅ ਕਰਨ ਲਈ ਕਿੰਨਾ ਕਿਰਾਇਆ ਦੇਣਾ ਪਵੇਗਾ? ਜੇ ਉਹ ਪੱਚੀ ਕਿਲੋਮੀਟਰ ਦੀ ਦੂਰੀ ਤੈਅ ਕਰੇ ਤੈਅ ਕੀਤੀ ਜਾਵੇ ਤਾਂ ਉਹਨੂੰ ਕਿੰਨਾ ਕਿਰਾਇਆ ਦੇਣਾ ਪਊਗਾ? ਤਾਂ ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਫਿਕਸਡ ਚਾਰਜ ਯਾਨੀ ਕਿ ਇੱਕ ਨਿਸ਼ਚਿਤ ਕਿਰਾਇਆ ਕੱਢਣਾ ਪਊਗਾ। ਉਹਦੇ ਲਈ ਆਪਾਂ ਮੰਨ ਲਾਂਗੇ ਵੀ ਮੰਨ ਲਓ ਜਿਹੜਾ ਨਿਸ਼ਚਿਤ ਚਾਰਜ, ਨਿਸ਼ਚਿਤ ਕਿਰਾਇਆ, ਨਿਸ਼ਚਿਤ ਕਿਰਾਇਆ ਯਾਨੀ ਕਿ ਪੱਕਾ ਜਦੋਂ ਆਪਾਂ ਨੇ ਇੱਕ ਵਾਰੀ ਬੁੱਕ ਕਰ ਲਈ ਤਾਂ ਲੱਗੂਗਾ ਹੀ ਲੱਗੂਗਾ, ਉਹ ਆਪਾਂ ਨੇ ਕਿੰਨਾ ਮੰਨ ਲਿਆ? X ਰੁਪਏ ਮੰਨ ਲਿਆ ਜੀ। ਤੇ ਹੁਣ ਇੱਕ ਕਿਲੋਮੀਟਰ ਇੱਕ ਕਿਲੋਮੀਟਰ ਦਾ ਕਿਰਾਇਆ ਮੰਨ ਲਓ, ਇੱਕ ਕਿਲੋਮੀਟਰ ਦਾ ਕਿਰਾਇਆ ਉਹ ਆਪਾਂ ਨੇ ਕਿੰਨਾ ਮੰਨ ਲਿਆ ਜੀ? Y ਰੁਪਏ ਮੰਨ ਲਿਆ। ਕਿੰਨੇ ਰੁਪਏ ਮੰਨ ਲਿਆ? Y ਰੁਪਏ। ਇਹ ਤੋਂ ਇਲਾਵਾ ਫਿਰ ਉਹ ਕਹਿ ਰਹੇ ਨੇ ਦਸ ਕਿਲੋਮੀਟਰ ਜਦੋਂ ਦੂਰੀ ਤੈਅ ਕਰ ਲਈ ਤਾਂ ਕਿੰਨੇ ਰੁਪਏ ਦਿੱਤੇ? ਇੱਕ ਸੌ ਪੰਜ। ਤਾਂ ਆਪਾਂ ਪਾਵਾਂਗੇ ਪ੍ਰਸ਼ਨ ਅਨੁਸਾਰ, ਤਾਂ ਫਿਕਸਡ ਚਾਰਜ ਹੋ ਗਿਆ X ਰੁਪਏ, ਇਹ ਤਾਂ ਪੱਕਾ ਹੀ ਲੱਗ ਗਿਆ, ਪਲੱਸ ਉਹਨੇ ਦਸ ਕਿਲੋਮੀਟਰ ਦੂਰੀ ਤੈਅ ਕੀਤੀ ਸੀ, ਇੱਕ ਕਿਲੋਮੀਟਰ ਦਾ ਕਿਰਾਇਆ ਕਿੰਨਾ ਹੈ? Y ਰੁਪਏ, ਤਾਂ ਦਸ ਕਿਲੋਮੀਟਰ ਦਾ ਕਿੰਨਾ ਹੋ ਜਾਊਗਾ? ਦਸ Y ਰੁਪਏ।
ਤੇ ਕਿੰਨੇ ਰੁਪਏ ਦਿੱਤੇ ਉਹਨੇ? ਉਹਨੇ ਦਿੱਤੇ ਜੀ ਇੱਕ ਸੌ ਪੰਜ ਰੁਪਏ। ਕਿੰਨੇ ਦਿੱਤੇ? ਇੱਕ ਸੌ ਪੰਜ ਰੁਪਏ। ਹੁਣ ਫੇਰ ਅਗਲਾ x ਤਾਂ ਪੱਕਾ ਹੀ ਹੈ, x ਤਾਂ ਪੱਕਾ ਹੀ ਹੈ, ਪਰ ਹੁਣ ਤੈਅ ਕਿੰਨੀ ਦੂਰੀ ਕੀਤੀ ਹੈ? ਪੰਦਰਾਂ ਕਿਲੋਮੀਟਰ। ਤਾਂ ਪੰਦਰਾਂ ਬਾਈ ਪੈਸੇ ਕਿੰਨੇ ਦਿੱਤੇ ਨੇ? ਇੱਕ ਸੌ ਪਚਵੰਜਾ ਰੁਪਏ ਜੀ। ਤਾਂ ਆਪਾਂ ਨੇ ਦੱਸਣਾ ਹੈ ਵੀ ਉਹਨੇ x ਕਿੰਨੀ ਤੇ y ਕਿੰਨੀ, ਯਾਨੀ ਕਿ ਨਿਸ਼ਚਿਤ ਕਿਰਾਇਆ ਅਤੇ ਇੱਕ ਕਿਲੋਮੀਟਰ ਦਾ ਕਿਰਾਇਆ। ਦੇਖੋ, ਬਹੁਤ ਸੌਖਾ ਹੈ, x ਦਾ ਮੁੱਲ ਕੱਢ ਕੇ ਆਪਾਂ ਦੂਜੀ ਚ ਭਰ ਦਾਂਗੇ। ਇਹਨੂੰ ਸਮੀਕਰਨ ਇੱਕ ਮੰਨ ਲਓ, ਇਹਨੂੰ ਸਮੀਕਰਨ ਦੋ ਮੰਨ ਲਓ। ਤਾਂ ਦੋ ਚੋਂ ਕੱਢ ਲੈਂਦੇ ਆ। ਦੋ ਚੋਂ x ਦਾ ਮੁੱਲ ਕਿੰਨਾ ਆ ਗਿਆ? ਇੱਕ ਸੌ ਪਚਵੰਜਾ ਮਾਈਨਸ ਪੰਦਰਾਂ y। ਇਹ ਕਿਹਦੇ ਵਿੱਚ ਪੁੱਟ ਕਰ ਦਾਂਗੇ? ਸਮੀਕਰਨ ਇੱਕ ਵਿੱਚ ਭਰਨ ਤੇ, ਸਮੀਕਰਨ ਇੱਕ ਵਿੱਚ ਭਰਨ ਤੇ, ਇੱਕ ਵਿੱਚ ਭਰਨ ਤੇ। ਦੇਖੋ, ਸਮੀਕਰਨ ਇੱਕ ਚ ਭਰਤਾ ਆਪਾਂ ਨੇ, ਤਾਂ ਕਿੰਨਾ ਬਣ ਗਿਆ? ਇੱਕ ਸੌ ਪਚਵੰਜਾ ਮਾਈਨਸ ਪੰਦਰਾਂ y plus ਦਸ y ਬਰਾਬਰ ਹੈ ਇੱਕ ਸੌ ਪੰਜ। ਤਾਂ ਇੱਕ ਸੌ ਪਚਵੰਜਾ ਮਾਈਨਸ ਪੰਜ y ਬਰਾਬਰ ਹੈ ਇੱਕ ਸੌ ਪੰਜ ਜੀ। ਤੇ ਅੱਗੇ ਇੱਕ ਸੌ ਪੰਜ ਉਧਰ ਆ ਕੇ ਮਾਈਨਸ ਦਾ ਹੋ ਜਾਊਗਾ, ਮਾਈਨਸ ਪੰਜ y ਇੱਕ ਸੌ ਪੰਜ ਮਾਈਨਸ ਇੱਕ ਸੌ ਪਚਵੰਜਾ, ਇੱਕ ਸੌ ਪੰਜ ਮਾਈਨਸ ਇੱਕ ਸੌ ਪਚਵੰਜਾ, ਤਾਂ ਕਿੰਨਾ ਆ ਜਾਊਗਾ? ਦਿਖਣ ਲੱਗ ਰਿਹਾ ਆਪਾਂ ਨੂੰ ਮਾਈਨਸ ਦਾ ਪੰਜਾਹ, ਮਾਈਨਸ ਦਾ ਪੰਜਾਹ ਜੀ। ਮਾਈਨਸ ਨਾਲ ਮਾਈਨਸ ਕੱਟ ਜੂਗਾ ਤੇ ਪੰਜ ਨੀਚੇ ਡਿਵਾਈਡ ਦਾ ਵਗ ਜੂਗਾ, ਤਾਂ y ਬਰਾਬਰ ਹੈ ਮਾਈਨਸ ਪੰਜਾਹ ਡਿਵਾਈਡ ਬਾਈ ਮਾਈਨਸ ਪੰਜ, ਯਾਨੀ ਕਿ ਦਸ। Y ਦਾ ਮੁੱਲ ਆ ਗਿਆ ਜੀ ਦਸ, ਯਾਨੀ ਕਿ ਇੱਕ ਕਿਲੋਮੀਟਰ ਦਾ ਕਿਰਾਇਆ ਕਿੰਨਾ ਹੈ? ਦਸ ਰੁਪਏ। ਇੱਕ ਕਿਲੋਮੀਟਰ ਦਾ ਕਿਰਾਇਆ ਕਿੰਨਾ ਹੈ? ਦਸ ਰੁਪਏ। X ਕਿੰਨੀ ਆ ਗਈ? ਇੱਕ ਸੌ ਪਚਵੰਜਾ ਮਾਈਨਸ ਪੰਦਰਾਂ y, ਇੱਕ ਸੌ ਪਚਵੰਜਾ ਮਾਈਨਸ ਪੰਦਰਾਂ y, ਇੱਕ ਸੌ ਪਚਵੰਜਾ ਮਾਈਨਸ ਪੰਦਰਾਂ ਗੁਣਾ ਦਸ, ਇੱਕ ਸੌ ਪਚਵੰਜਾ ਮਾਈਨਸ ਡੇਢ ਸੌ, ਯਾਨੀ ਕਿ ਪੰਜ ਰੁਪਏ। ਤੇ ਨਿਸ਼ਚਿਤ ਕਿਰਾਇਆ ਕਿੰਨਾ ਹੈ ਬਈ? ਪੰਜ ਰੁਪਏ। ਨਿਸ਼ਚਿਤ ਕਿਰਾਇਆ ਕਿੰਨਾ ਹੈ? ਪੰਜ ਰੁਪਏ। ਤੇ ਹੁਣ ਇਹ ਤੋਂ ਇਲਾਵਾ ਉਹਨਾਂ ਨੇ ਇੱਕ ਚੀਜ਼ ਪੁੱਛੀ ਸੀ ਜੀ, ਕਹਿੰਦੇ ਇੱਕ ਵਿਅਕਤੀ ਨੂੰ ਪੱਚੀ ਕਿਲੋਮੀਟਰ ਦੀ ਦੂਰੀ ਤੈਅ ਕਰਨ ਲਈ ਕਿੰਨਾ ਕਿਰਾਇਆ ਦੇਣਾ ਪਵੇਗਾ? ਤਾਂ ਪੱਚੀ ਕਿਲੋਮੀਟਰ ਦੀ ਦੂਰੀ ਤੈਅ ਕਰਨ ਲਈ ਕਿੰਨਾ ਕਿਰਾਇਆ ਦੇਣਾ ਪਊਗਾ? ਤਾਂ ਨਿਸ਼ਚਿਤ ਕਿਰਾਇਆ ਤਾਂ ਹੈ ਹੀ ਆਪਣੇ ਕੋਲ। ਨਿਸ਼ਚਿਤ ਕਿਰਾਇਆ ਕਿੰਨਾ ਆ ਗਿਆ?
ਪੰਜ। ਨਿਸ਼ਚਿਤ ਕਿਰਾਇਆ ਕਿੰਨਾ ਆ ਗਿਆ? ਪੰਜ। ਤੇ ਇੱਕ ਕਿਲੋਮੀਟਰ ਦਾ ਖਰਚਾ ਕਿੰਨਾ ਹੈ? ਦਸ। ਤਾਂ ਪੱਚੀ ਗੁਣਾ ਦਸ, ਤਾਂ ਪੰਜ ਪਲੱਸ ਢਾਈ ਸੌ, ਦੋ ਸੌ ਪਚਵੰਜਾ ਰੁਪਏ ਦੇਣੇ ਪੈਣਗੇ ਜੀ ਉਹਨੂੰ, ਜੇਕਰ ਉਹ ਪੱਚੀ ਕਿਲੋਮੀਟਰ ਦੂਰੀ ਤੈਅ ਕਰਦਾ ਹੈ। ਇਹ 'ਚ ਕੋਈ ਡਾਊਟ ਨਹੀਂ ਸੀ, ਇਹ ਸੌਖਾ ਸਵਾਲ ਸੀ। ਸਿਰਫ ਇਹ ਗੱਲ ਸਮਝਣੀ ਸੀ ਵੀ ਨਿਸ਼ਚਿਤ ਕਿਰਾਇਆ x ਮੰਨਿਆ ਤੇ ਇੱਕ ਕਿਲੋਮੀਟਰ ਦਾ ਕਿਰਾਇਆ y ਮੰਨਿਆ।